ਅੱਜ ਮਹਿਤਪੁਰ ਇਲਾਕੇ ਦੇ ਪਿੰਡ ਲੋਹਗੜ੍ਹ ਗੋਬਿੰਦਪੁਰ ਵਿੱਚ ਡਕੌਂਦਾ ਜਥੇਬੰਦੀ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਅਤੇ ਉਹਨਾਂ ਦੀ ਪੰਜਾਬ ਟੀਮ ਵੱਲੋਂ ਜਲੰਧਰ ਜ਼ਿਲ੍ਹੇ ਦੀ ਬਾਡੀ ਤਿਆਰ ਕੀਤੀ ਗਈ। ਇਸ ਮੌਕੇ ਤੇ ਚੱਲਦੀ ਇੰਟਰਵਿਊ ਦੌਰਾਨ ਬੂਟਾ ਸਿੰਘ ਬੁਰਜਗਿੱਲ ਨੇ ਦੱਸਿਆ ਕਿ ਪੰਜਾਬ ਵਿੱਚ ਸਾਡੀ ਜਥੇਬੰਦੀ ਮਜ਼ਦੂਰਾਂ ਅਤੇ ਕਿਸਾਨਾਂ ਦੇ ਹੱਕਾਂ ਵਾਸਤੇ ਲੜ ਰਹੀ ਹੈ, ਉਸ ਦੇ ਵਿਸਤਾਰ ਲਈ ਹੀ ਅੱਜ ਉਹ ਲੋਹਗੜ੍ਹ ਵਿਖੇ ਪਹੁੰਚੇ ਹਨ। ਉਹਨਾਂ ਕਿਹਾ ਕਿ ਕਿਸੇ ਵੀ ਮੁਸੀਬਤ ਲਈ ਉਹ ਆਪਣੇ ਜਥੇਬੰਦੀ ਅਤੇ ਲੋਕਾਂ ਦੇ ਨਾਲ ਚੌਵੀ ਘੰਟੇ ਖੜੇ ਹਨ। ਉਹਨਾਂ ਕਿਹਾ ਕਿ ਅੱਜ ਕਿਸਾਨ ਅਤੇ ਮਜ਼ਦੂਰ ਦੀ ਪੰਜਾਬ ਸਰਕਾਰ ਵੱਲੋਂ ਸਾਰ ਨਹੀਂ ਲਈ ਗਈ, ਬਸ ਫੋਕੇ ਵਾਅਦੇ ਹੀ ਕੀਤੇ ਗਏ, ਜਦਕਿ ਪੰਜਾਬ ਦੇ ਕਲਾਕਾਰਾਂ ਅਤੇ ਐਨਆਰਆਈ ਭਰਾਵਾਂ ਨੇ ਹੜ੍ਹਾਂ ਦੀ ਮਾਰ ਹੇਠ ਆਏ ਲੋਕਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਹੈ, ਜਿਸ ਦਾ ਉਹ ਧੰਨਵਾਦ ਕਰਦੇ ਹਨ। ਇਸ ਮੌਕੇ ਉਹਨਾਂ ਨੇ ਸਤਨਾਮ ਸਿੰਘ ਲੋਹਗੜ੍ਹ ਨੂੰ ਜ਼ਿਲ੍ਹਾ ਪ੍ਰਧਾਨ, ਬਲਵੰਤ ਸਿੰਘ ਲਾਡੀ ਨੂੰ ਮੀਤ ਪ੍ਰਧਾਨ, ਰਮਨਜੀਤ ਸਿੰਘ ਸਮਰਾ ਨੂੰ ਜਨਰਲ ਸਕੱਤਰ, ਕਰਮ ਸਿੰਘ ਗੋਬਿੰਦਪੁਰ ਨੂੰ ਸਕੱਤਰ ਅਤੇ ਤ੍ਰਿਲੋਕ ਸਿੰਘ ਨੂੰ ਖਜ਼ਾਨਚੀ ਨਿਯੁਕਤ ਕੀਤਾ। ਇਸ ਮੌਕੇ ਤੇ ਕਿਸਾਨਾਂ ਅਤੇ ਮਜ਼ਦੂਰਾਂ ਦਾ ਵੱਡਾ ਇਕੱਠ ਹੋਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਤਾਂ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਵਾਂ। ਅੱਜ ਅਸੀਂ ਤੁਹਾਡੀ ਗੱਲਬਾਤ ਕਰਾਂਗੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ ਜੀ ਬੂਟਾ ਸਿੰਘ ਜੀ ਨਾਲ। ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ।
ਮੈਂ ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ। ਅੱਜ ਅਸੀਂ ਜ਼ਿਲ੍ਹਾ ਜਲੰਧਰ ਦੀ ਇੱਕ ਜ਼ਿਲ੍ਹਾ ਕਮੇਟੀ ਦੀ ਚੋਣ ਕੀਤੀ ਆ। ਪਹਿਲਾਂ ਨਹੀਂ ਸੀ ਜ਼ਿਲ੍ਹਾ ਕਮੇਟੀ ਸਾਡੇ ਜਲੰਧਰ ਦੇ ਵਿੱਚ, ਤੇ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਇਹਨਾਂ ਨੇ ਚੋਣ ਕਰਵਾਈ ਹੈ। ਮੇਰਾ ਖਿਆਲ ਗਿਆਰਾਂ ਮੈਂਬਰੀ ਹੈ ਕਿ ਗਿਆਰਾਂ ਮੈਂਬਰੀ ਜਿਹੜੀ ਕਮੇਟੀ ਹੈ ਉਹ ਅਸੀਂ ਚੁਣੀ ਹੈ। ਉਹ ਕਮੇਟੀ ਹੁਣ ਲਗਾਤਾਰ ਸਾਡੀ ਸੂਬਾ ਕਮੇਟੀ ਦੇ ਨਾਲ ਰਾਬਤਾ ਰੱਖੂਗੀ। ਜ਼ਿਲ੍ਹੇ ਦੇ ਵਿੱਚ ਜੋ ਵੀ ਸਮੱਸਿਆਵਾਂ ਕਿਸਾਨੀ ਨੂੰ ਆਉਂਦੀਆਂ ਨੇ, ਆਹ ਮੂਹਰੇ ਮੰਡੀਆਂ ਦੇ ਵਿੱਚ ਝੋਨਾ ਵਿਕਣਾ, ਉੱਥੇ ਸਮੱਸਿਆਵਾਂ ਆਉਂਦੀਆਂ ਨੇ, ਆਹ ਹੜ੍ਹਾਂ ਦੇ ਵਿੱਚ ਬੜੀਆਂ ਸਮੱਸਿਆਵਾਂ ਆਈਆਂ, ਜ਼ਮੀਨਾਂ ਰੁੜ ਗਈਆਂ ਕਿਸਾਨਾਂ ਦੀਆਂ, ਬੰਨ੍ਹ ਟੁੱਟ ਰਹੇ ਨੇ, ਉੱਥੇ ਵੀ ਲੋੜ ਪੈਂਦੀ ਹੈ। ਸੋ ਜੋ ਵੀ ਪ੍ਰੋਬਲਮ ਹੋਊਗੀ ਕਿਸੇ ਵੀ ਕਿਸਮ ਦੀ, ਮਾਲ ਮਹਿਕਮੇ ਨਾਲ ਹੈ, ਪੁਲਿਸ ਮਹਿਕਮੇ ਨਾਲ ਹੈ, ਉਹ ਆਪਣੇ ਪੱਧਰ ਤੇ ਵੀ ਹੱਲ ਕਰਵਾਊਗੀ। ਅਗਰ ਇਹਨਾਂ ਤੋਂ ਕੋਈ ਮਸਲਾ ਹੱਲ ਨਹੀਂ ਹੁੰਦਾ, ਕਿਸੇ ਧੀ ਭੈਣ ਦੇ ਮਾਮਲੇ ਆ ਜਾਂਦੇ ਆ, ਬਲਾਤਕਾਰਾਂ ਦੇ ਮਾਮਲੇ ਆ ਜਾਂਦੇ ਆ, ਸਹੁਰਿਆਂ ਵੱਲੋਂ ਕੁੱਟਮਾਰ ਦੇ ਮਾਮਲੇ ਆ ਜਾਂਦੇ, ਜਿਹੜੇ ਸਮਾਜਿਕ ਮਸਲੇ ਆ, ਉਹਨਾਂ ਨੂੰ ਵੀ ਅਸੀਂ ਹੱਥ ਪਾਉਂਦੇ ਆ। ਨਾਲ ਦੀ ਨਾਲ ਜਿਹੜੀ ਆਰਥਿਕ ਲੜਾਈ ਹੈ ਉਹਨੂੰ ਵੀ ਅਸੀਂ ਲੜਦੇ ਹਾਂ, ਤੇ ਨਾਲ ਅਸੀਂ ਇੱਕ ਚੇਤਨ ਵੀ ਕਰਦੇ ਹਾਂ। ਜਿਹੜੀ ਇਹ ਜ਼ਿਲ੍ਹਾ ਕਮੇਟੀ ਚੁਣੀ ਹੈ ਨਾ, ਇਹਨਾਂ ਨੂੰ ਐਂ ਲੱਗੂਗਾ ਕਿ ਅਸੀਂ ਕਿਸੇ ਹਨੇਰੇ ਦੇ ਵਿੱਚੋਂ ਨਿਕਲ ਕੇ ਜਿਵੇਂ ਚਾਨਣ ਦੇ ਵਿੱਚ ਆ ਗਏ ਹੁੰਦੇ ਹਾਂ, ਕਿਉਂਕਿ ਨਹੀਂ ਤਾਂ ਜਿਹੜੀਆਂ ਸਿਆਸੀ ਪਾਰਟੀਆਂ ਹੈ, ਉਹਨਾਂ ਦੇ ਨੁਮਾਇੰਦੇ ਆ, ਐਵੇਂ ਸਾਡੀ ਜਨਤਾ ਨੂੰ ਬੁੱਧੂ ਬਣਾਈ ਰੱਖਦੇ ਨੇ, ਗੁਲਾਮ ਬਣਾਈ ਰੱਖਦੇ ਨੇ। ਜਦੋਂ ਕੋਈ ਜਥੇਬੰਦੀ ਦੇ ਲੜ ਲੱਗ ਜਾਂਦਾ, ਉਹ ਫਿਰ ਸਾਰਾ ਜਿਵੇਂ ਧੁੰਦ ਲਹਿ ਜਾਂਦੀ ਹੈ ਨਾ, ਇਸ ਢੰਗ ਨਾਲ ਲਹਿ ਜਾਂਦਾ। ਆਪਣੇ ਪੈਰਾਂ ਤੇ ਆਪ ਖੜੇ ਹੋ ਕੇ ਉਹ ਜਿਹੜੀ ਹੈ ਲੜਾਈ ਲੜ ਜਾਂਦਾ।
ਹਾਂਜੀ ਸਰ, ਅੱਗੇ ਆਪਣੀ ਗੱਲਬਾਤ ਵੀ ਚੱਲੇ, ਜਿਵੇਂ ਪਿਛਲੇ ਦਿਨਾਂ ਜੀ ਹੜ੍ਹਾਂ ਦੀ ਮਾਰ ਵਿੱਚ ਪੰਜਾਬ ਪੂਰੀ ਤਰ੍ਹਾਂ ਡੁੱਬ ਗਿਆ ਜੀ। ਇਸ ਨੂੰ ਮੁੱਖ ਰੱਖਦਿਆਂ ਤੁਹਾਡੀ ਗੱਲ ਵੀ ਚੱਲੀ ਕਿ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਿਆ?
ਦੇਖੋ, ਬਿਲਕੁਲ ਕੋਈ ਪ੍ਰਸ਼ਾਸਨ ਵੱਲੋਂ ਸਹਿਯੋਗ ਨਹੀਂ ਹੈ। ਜੋ ਬੰਨ ਬੰਨ ਰਹੇ ਨੇ, ਉਹ ਵੀ ਲੋਕ ਬੰਨ ਰਹੇ ਨੇ। ਜੋ ਉਹਨਾਂ ਨੂੰ ਸਹਾਇਤਾ ਦੀ ਲੋੜ ਹੈ, ਉਹ ਵੀ ਲੋਕ ਭੇਜ ਰਹੇ ਨੇ। ਦੇਖੋ, ਕਈ ਜਿਵੇਂ ਅੰਮ੍ਰਿਤਸਰ ਦੀ ਡੀਸੀ ਆ, ਇੱਕ ਦੋ ਡੀਸੀ ਹੋਰ ਆ, ਬੜੇ ਔਰ ਚਰਚਾ ਦੇ ਵਿੱਚ ਆਏ ਨੇ। ਉਹਨਾਂ ਨੇ ਚੱਕ ਕੇ ਪਾਣੀ ਦੀਆਂ ਬੋਤਲਾਂ ਫੜਾਤੀਆਂ, ਕਿਸੇ ਨੇ ਚੱਕ ਕੇ ਕੋਈ ਛੋਟਾ ਜਿਹਾ ਥੈਲੀ ਫੜਾਤੀ। ਇਹ ਦੇਖੋ, ਜ਼ਿਲ੍ਹਾ ਅਧਿਕਾਰੀਆਂ ਦਾ ਕੰਮ ਨਹੀਂ ਹੈ, ਇਹ ਸਮਾਜ ਸੇਵੀ ਜਥੇਬੰਦੀਆਂ ਦਾ ਕੰਮ ਹੈ। ਜ਼ਿਲ੍ਹਾ ਅਧਿਕਾਰੀਆਂ ਦਾ ਕੰਮ ਹੈ, ਕਿਤੇ ਬੰਨ ਨਹੀਂ ਵੱਜਦਾ, ਉੱਥੇ ਬਾਹਰੋਂ ਫੋਰਸ ਵੀ ਮੰਗਾ ਲੈਂਦੇ ਨੇ। ਉਹ ਆਰਮੀ ਆਈ ਹੋਈ ਆ ਪੰਜਾਬ ਦੇ ਵਿੱਚ, ਉਹ ਆਰਮੀ ਨੂੰ ਲਾਉਣ, ਬੰਨ ਨੂੰ ਬਣਾਉਣਾ। ਇਵੇਂ ਜਿਵੇਂ ਕੋਈ ਦੁਬਾਰਾ ਲੱਗਦਾ ਕਿ ਬੰਨ ਟੁੱਟੂਗਾ, ਖਰੂਗਾ, ਉਹਨਾਂ ਦਾ ਪ੍ਰਬੰਧ ਕਰਨਾ, ਜਾਂ ਮਤਲਬ ਜਿਹੜੀ ਆਰਥਿਕ ਤੌਰ ਤੇ ਸਹਾਇਤਾ ਪੰਜਾਬ ਸਰਕਾਰ ਨੇ ਐਲਾਨ ਕੀਤੀ ਆ, ਉਹਦੀਆਂ ਲਿਸਟਾਂ ਤਿਆਰ ਕਰਨਾ, ਤੇਜ਼ੀ ਨਾਲ ਤਿਆਰ ਕਰਨਾ, ਜਿਹੜੀਆਂ ਗਿਰਦਾਵਰੀਆਂ ਤੇਜ਼ੀ ਨਾਲ ਕਰਵਾਉਣੀਆਂ, ਤਾਂ ਕਿ ਛੇਤੀ ਮਤਲਬ ਆਪਣੇ ਪੈਰਾਂ ਤੇ ਖੜਨ ਜਿਹੜੇ ਲੋਕ ਡੁੱਬ ਚੁੱਕੇ ਨੇ। ਇਹ ਕੰਮ ਹੈ ਮਤਲਬ ਇਹਦੇ ਸਰਕਾਰਾਂ ਦੇ ਤੇ ਅਧਿਕਾਰੀਆਂ ਦੇ, ਜ਼ਿਲ੍ਹਿਆਂ ਦੇ ਨੇ ਤੇ ਬਲਾਕਾਂ ਦੇ ਦੇ। ਜਿਹੜਾ ਕਰਨ ਵਾਲਾ ਕੰਮ ਉਹ ਕਰ ਨਹੀਂ ਰਹੇ, ਜਿਹੜਾ ਕਰਨਾ ਨਹੀਂ ਹੁੰਦਾ ਉਹ ਕਰਦੇ ਨੇ, ਐਵੇਂ ਲੋਕਾਂ ਦੇ ਵਿੱਚ ਆਪਦਾ ਬੱਲੇ ਬੱਲੇ ਕਰਾਉਣ ਦੀ ਖਾਤਰ। ਸੋ ਇਹ ਇਹਨਾਂ ਦੇ ਕੰਮ ਨਹੀਂ ਹੈ। ਇਹਨਾਂ ਦੇ ਕੰਮ ਜਿਹੜੇ ਮੈਂ ਗਿਣਾਏ ਆ ਉਹ ਨੇ, ਬਾਕੀ ਲੋਕ ਕਰ ਰਹੇ ਨੇ ਕੰਮ ਸਾਰਾ।
ਅੱਜ ਸਰ ਜੇ ਗੱਲ ਕਰੀਏ ਆਪਣੇ ਹਾਲਾਤਾਂ ਦੀ, ਜਿੱਦਾਂ ਤੁਸੀਂ ਆਪਣੇ ਪਿੰਡੋਂ ਡਕੌਂਦਾ ਉੱਧਰਲਾ ਏਰੀਆ ਆਪਣਾ, ਹਾਲਾਤ ਮੌਕੇ ਤੇ ਦੇਖੇ ਤੇ ਕਿੱਦਾਂ ਦੇ ਆ? ਇਸ ਸਮੇਂ ਹੜ੍ਹਾਂ ਦੀ ਮਾਰ ਚ ਆਇਆ ਹੋਇਆ।
ਬਿਲਕੁਲ, ਜਦੋਂ ਅਸੀਂ ਦੇਖਦੇ ਹਾਂ ਨਾ, ਇੱਧਰ ਲਾ ਕੇ ਗੁਰਦਾਸਪੁਰ ਤੋਂ ਅੰਮ੍ਰਿਤਸਰ, ਤਰਨਤਾਰਨ ਤੇ ਦੂਸਰਾ ਫਾਜ਼ਿਲਕਾ ਤੇ ਅੱਗੇ ਫਿਰੋਜ਼ਪੁਰ ਆ ਗਿਆ, ਸਾਰੇ ਜ਼ਿਲ੍ਹੇ ਇਹ ਬੁਰੀ ਤਰ੍ਹਾਂ ਮਾਰ ਹੇਠ ਆਏ ਹੋਏ ਨੇ। ਬੰਨ ਟੁੱਟੇ ਆ, ਟੁੱਟ ਕੇ ਇੰਨਾ ਪਾਣੀ ਵਗਿਆ, ਮੈਂ ਨਾ ਤੁਸੀਂ ਹੈਰਾਨ ਹੋਵੋਗੇ, ਜਿਵੇਂ ਆਹ ਕੁੱਪ ਨਹੀਂ ਦੀਂਦਾ ਆਪਣੇ ਸਾਹਮਣੇ, ਇਹਦੇ ਉੱਪਰ ਦੀ ਪਾਣੀ ਵਗਿਆ ਹੋਇਆ। ਅਸੀਂ ਦੇਖ ਕੇ ਆਏ ਸਾਰੇ, ਕੋਈ ਵੀਹ ਵੀਹ ਫੁੱਟ, ਪੱਚੀ ਪੱਚੀ ਫੁੱਟ ਪਾਣੀ ਮਤਲਬ ਇਕੱਠਾ ਆਇਆ ਤੇ ਜਿਹੜਾ ਸਾਰਾ ਕੁਝ ਰੋੜ ਕੇ ਲੈ ਗਿਆ ਲੋਕਾਂ।
ਨੁਕਸਾਨ ਦੀ ਗੱਲ ਕਰਦੇ ਹਾਂ, ਜੀਵ ਜੰਤੂ, ਮੱਝਾਂ ਦਾ ਨੁਕਸਾਨ ਬਹੁਤ ਹੋਇਆ ਜੀ, ਨਾਲੇ ਆਪਣਾ ਲੋਕ ਵੀ ਬਹੁਤ ਮਰੇ ਨੇ ਪਤਾ ਲੱਗਾ।
ਦੇਖੋ, ਜਿਹੜੀਆਂ ਮਨੁੱਖੀ ਜਾਨਾਂ ਹੁਣ ਤੱਕ ਜਿਹੜੀਆਂ ਹੁਣ ਤੱਕ ਸਾਹਮਣੇ ਆ ਚੁੱਕੀਆਂ, ਉਹ ਪੰਜਾਹ ਕੁ ਮਨੁੱਖੀ ਜਾਨਾਂ ਜਾ ਚੁੱਕੀਆਂ ਤੇ ਸੈਂਕੜੇ ਹਜ਼ਾਰਾਂ ਪਸ਼ੂ ਜਿਹੜੇ ਬੰਨੇ ਰਹਿ ਗਏ, ਉਹਨਾਂ ਨੂੰ ਖੋਲ੍ਹਣ ਦਾ ਮੌਕਾ ਨਹੀਂ ਮਿਲਿਆ। ਉਹ ਜਿਉਂ-ਜਿਉਂ ਹੁਣ ਪਾਣੀ ਉਤਰਦਾ, ਉਦੋਂ ਪਤਾ ਲੱਗਦਾ ਕਿ ਜਦੋਂ ਮਤਲਬ ਉਹ ਖੁਰਲੀਆਂ ਦੇ ਉੱਪਰ ਉਹ ਪਏ ਨੇ, ਰੁੜ ਗਏ ਨੇ, ਪਾਕਿਸਤਾਨ 'ਚ ਚਲੇ ਗਏ ਨੇ। ਇਕੱਲਾ ਇਹ ਨਹੀਂ, ਜਿਹੜੇ ਦੂਸਰੇ ਮਤਲਬ ਮੁਰਗੀ ਫਾਰਮ ਹੈ, ਉਹ ਪੋਲਟਰੀ ਫਾਰਮ ਸਾਰੇ ਦਾ ਸਾਰੇ ਵਿੱਚ ਹੀ ਮੁਰਗੀਆਂ ਮਰੀਆਂ ਪਈਆਂ ਨੇ। ਕਿਤੇ ਸੂਰਾਂ ਦਾ ਫਾਰਮ ਹੈ, ਉਹਨਾਂ ਦਾ ਵੀ ਇਹੀ ਹਾਲ ਹੈ। ਬਹੁਤ ਮਤਲਬ ਜਾਨੀ ਨੁਕਸਾਨ ਬਹੁਤ ਹੋਇਆ ਵੱਡੀ ਪੱਧਰ ਤੇ।
ਠੀਕ ਹੈ ਜੀ।
ਜਵਾਨੀ ਹਾਂ, ਸਤਨਾਮ ਸਿੰਘ ਜੀ ਜ਼ਿਲ੍ਹੇ ਦੇ ਪ੍ਰਧਾਨ ਬਣਾਏ ਨੇ।
ਸਤਨਾਮ ਸਿੰਘ ਜੀ ਪਤਾ ਲੱਗਾ।
ਹਾਂ, ਜਿਹੜੀ ਅੱਜ ਅਸੀਂ ਜ਼ਿਲ੍ਹਾ ਕਮੇਟੀ ਚੁਣੀ ਆ, ਉਹਦੇ ਵਿੱਚ ਜਿਹੜੇ ਜ਼ਿਲ੍ਹਾ ਪ੍ਰਧਾਨ ਚੁਣੇ ਗਏ ਨੇ ਸਤਨਾਮ ਸਿੰਘ ਹੈ, ਸੀਨੀਅਰ ਮੀਤ ਪ੍ਰਧਾਨ ਬਲਵੰਤ ਸਿੰਘ ਨੇ, ਮੀਤ ਪ੍ਰਧਾਨ ਡਾਕਟਰ ਨਰਿੰਦਰ ਸਿੰਘ ਨੇ ਗੋਬਿੰਦਪੁਰਾ, ਜਨਰਲ ਸਕੱਤਰ ਰਮਨਜੀਤ ਸਿੰਘ ਸਮਰਾ, ਸਕੱਤਰ ਕਰਮ ਸਿੰਘ ਗੋਬਿੰਦਪੁਰਾ, ਖਜ਼ਾਨਚੀ ਤਰਲੋਕ ਸਿੰਘ, ਸਹਾਇਕ ਖਜ਼ਾਨਚੀ ਨਹੀਂ ਹੈ ਸਰ, ਸਹਾਇਕ ਖਜ਼ਾਨਚੀ ਬਲਕਾਰ ਸਿੰਘ ਗੋਰਾ, ਮੁੱਖ ਬੁਲਾਰਾ ਕਮਲਜੀਤ ਸਿੰਘ ਮੰਡ, ਮੀਡੀਆ ਇੰਚਾਰਜ ਅਮਨਦੀਪ ਸਿੰਘ, ਅਰਸ਼ਦੀਪ ਸਿੰਘ, ਇਵੇਂ ਜਿਵੇਂ ਕਈ ਕਮੇਟੀ ਮੈਂਬਰ ਹੋਰ ਵੀ ਨੇ। ਤੇ ਇਹ ਗਿਆਰਾਂ ਮੈਂਬਰੀ ਕਮੇਟੀ ਦੀ ਅੱਜ ਅਸੀਂ ਚੋਣ ਕਰਕੇ ਇਹਨਾਂ ਨੂੰ ਜ਼ਿੰਮੇਵਾਰੀ ਜ਼ਿਲ੍ਹਾ ਜਲੰਧਰ ਦੀ ਸੰਭਾਈ ਹੈ, ਨਾ ਕਿ ਮਤਲਬ ਇਸ ਇਲਾਕੇ।
ਠੀਕ ਹੈ। ਜਿਵੇਂ ਆਪਣੀ ਭਾਰਤੀ ਕਿਸਾਨ ਯੂਨੀਅਨ ਆਪਣੀ ਡਕੌਂਦਾ ਜੀ ਚੱਲਦੀ ਹੈ, ਤੁਸੀਂ ਅੱਗੇ ਵੀ ਦੱਸਿਆ ਜੀ, ਇਹਦੇ ਵਿੱਚ ਕੁੱਲ ਕਿੰਨੇ ਮੈਂਬਰ ਨੇ ਜੀ?
ਪੂਰੇ ਪੰਜਾਬ ਦੇ ਜਿਹੜੇ ਮੈਂਬਰਾਂ ਦੀ ਗੱਲ ਆ, ਜਦੋਂ ਅਸੀਂ ਮੈਂਬਰਸ਼ਿਪ ਸ਼ੁਰੂ ਕਰਦੇ ਹਾਂ ਪਿੰਡ ਦੇ ਵਿੱਚ, ਉਹ ਵੀਹ ਰੁਪਏ ਉਹਦੀ ਫੀਸ ਅਸੀਂ ਲੈ ਕੇ ਪੂਰਾ ਜਿਹੜਾ ਪੰਜਾਬ ਦਾ ਹੈਗੇ ਨੇ ਪਿੰਡ ਦੇ ਸਾਰੇ ਲੋਕ ਵਾਹੀ ਕਰਨ ਵਾਲੇ, ਉਹਨਾਂ ਨੂੰ ਅਸੀਂ ਮੈਂਬਰ ਬਣਾਉਂਦੇ ਨੇ ਤੇ ਉਹ ਮੈਂਬਰਸ਼ਿਪ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਹੋ ਜਾਂਦੀ ਹੈ ਜਦੋਂ ਜੀ ਕਰਦੇ ਨੇ।
ਆਪਣੇ ਲੱਖਾਂ ਦੇ ਹਿਸਾਬ ਨਾਲ ਲੋਕ ਆਪਣੇ ਨਾਲ ਜੁੜੇ ਹੋਏ ਨੇ।
ਹਾਂ, ਜੁੜੇ ਹੋਏ ਨੇ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ, ਆਹ ਸਤਾਰਵਾਂ ਜ਼ਿਲ੍ਹਾ ਅੱਜ ਜਿਹੜਾ ਸਾਡੇ ਨਾਲ ਜੁੜ ਚੁੱਕਿਆ ਤੇ ਹਰੇਕ ਜ਼ਿਲ੍ਹੇ ਦੇ ਵਿੱਚ ਹੀ ਜਦੋਂ ਇਹ ਹੁਣ ਮੈਂਬਰਸ਼ਿਪ ਭਰਤੀ ਕਰਨਗੇ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਊਗੀ। ਅਸੀਂ ਅਪੀਲ ਵੀ ਕਰਦੇ ਹਾਂ, ਸਾਡਾ ਵਿਧਾਨ ਵੀ ਇਹੀ ਕਹਿੰਦਾ ਕਿ ਹਰ ਖੇਤੀ ਕਰਨ ਵਾਲਾ ਉਹ ਜਥੇਬੰਦੀ ਦਾ ਮੈਂਬਰ ਹੋਣਾ ਚਾਹੀਦਾ।
ਠੀਕ ਹੈ।
ਹਾਂ।
ਜੋ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ ਅੱਜ, ਤੁਹਾਡੀ ਗੱਲਬਾਤ ਬਹੁਤ ਹੀ ਵਧੀਆ ਹੋਈ ਜੀ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ।
ਆਪ ਜੀ ਨੇ ਜੋ ਇਹ ਕਿਸਾਨ ਅੰਦੋਲਨ ਦਾ ਇਕੱਠ ਕੀਤਾ, ਬਹੁਤ ਖੁਸ਼ੀ ਹੈ। ਸਰਦਾਰ ਸਿਮਰਨਜੀਤ ਸਿੰਘ ਸਮਰਾ ਸਾਹਿਬ ਸਰਪੰਚ, ਸਤਨਾਮ ਸਿੰਘ ਜੀ ਲੋਹਗੜ੍ਹ ਔਰ ਸਾਡੇ ਵੀਰ ਲੰਬੜਦਾਰ ਸਾਹਿਬ, ਸਾਰੇ ਪਤਵੰਤੇ ਸੱਜਣ, ਜੀ ਆਇਆਂ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਣ ਸਟੇਜ ਸੈਕਟਰੀ ਸਾਹਿਬ ਆਪ ਜੀ ਨੂੰ ਅਗਲਾ ਸਮਾਗਮ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸਾ ਗਿਆਨ ਹੈ ਇਹ ਸਮਰਾ, ਉਹ ਆਪ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਜੀ। ਰਮਨਜੀਤ ਸਿੰਘ ਸਮਰਾ।
ਕਿਸਾਨ ਅਤੇ ਮਜ਼ਦੂਰ ਵੀਰੋ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਅਤੇ ਪਿਆਰ ਸਤਿਕਾਰ ਸਹਿਤ ਆਪ ਜੀ ਨੂੰ ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇਸ ਵਿਸ਼ਾਲ ਇਕੱਠ ਨੂੰ ਦੇਖ ਕੇ ਇਹ ਕਹਿਣਾ ਹਾਂ ਕਿ ਅੱਜ ਇਸ ਤੋਂ ਗੱਲ ਤੋਂ ਇਹ ਸਾਬਤ ਹੁੰਦਾ ਹੈ ਕਿ ਲੋਕਾਂ ਅੰਦਰ ਕਿਸਾਨੀ ਪ੍ਰਤੀ ਅਤੇ ਦੇਸ਼ 'ਚ ਚੱਲ ਰਹੀਆਂ ਵਿੱਚ ਮੁੱਖ ਮੰਤਵ ਇਹ ਹੈ ਕਿ ਸਮੇਂ ਦੀ ਲੋੜ ਅਨੁਸਾਰ ਆਪਾਂ ਸਰਕਾਰਾਂ ਨੂੰ ਬਹੁਤ ਪਰਖ ਲਿਆ। ਸਮੇਂ ਦੀਆਂ ਵੱਖ-ਵੱਖ ਸਰਕਾਰਾਂ ਇੱਥੇ ਹੋ ਗੁਜ਼ਰੀਆਂ, ਉਹਦਾ ਕੰਡਾ ਜ਼ਿਆਦਾ ਹੈ।
ਜੇ ਅਕਾਲ ਪੁਰਖ ਨੇ ਕਿਰਪਾ ਰੱਖੀ, ਬੰਨ ਬਚਿਆ ਰਿਹਾ ਤੇ ਅਸੀਂ ਬਚੇ ਆ, ਨਹੀਂ ਤਾਂ ਸਾਡੀ ਹਾਲੀ ਮਾਲੀ। ਮੀਡੀਆ ਰਾਹੀਂ ਆਪਾਂ ਖਬਰਾਂ ਦੇਖਦੇ ਆ ਤੇ ਲੋਕਾਂ ਦਾਨ ਦੇਣ ਵਾਲਿਆਂ ਨੂੰ ਨੋਚ ਨੋਚ ਪੈਂਦੇ ਆ, ਪਰ ਸਰਕਾਰਾਂ ਦਾ ਇਸ ਪਾਸੇ ਕੋਈ ਧਿਆਨ ਨਹੀਂ। ਭਾਰਤ ਮਾਲਾ ਦੇ ਨਾਂ ਦੇ ਉੱਤੇ ਆਬਾਦ ਜ਼ਮੀਨਾਂ ਨੂੰ ਬਰਬਾਦ ਕੀਤਾ ਜਾ ਸਕਦਾ, ਵੱਡੇ ਵੱਡੇ ਰੋਡ ਕੱਢੇ ਜਾ ਸਕਦੇ ਆ। ਕੀ ਬਾਤ ਕੀ ਇਹ ਗੱਲ ਕਿ ਜਿੰਨਾ ਬੰਨ੍ਹ ਆ, ਇਹ ਕੰਪਨੀਆਂ ਨੂੰ ਠੇਕੇ ਦੇ ਕੇ ਵੱਡੇ ਚੌੜੇ ਨਹੀਂ ਕੀਤੇ ਜਾ ਸਕਦੇ, ਮਜ਼ਬੂਤ ਕੀਤੇ ਜਾ ਸਕਦੇ ਆ? ਸਾਡੇ ਉੱਤੇ ਆਰਥਿਕ ਅਤੇ ਦੂਜੇ ਸੂਬਿਆਂ ਵਾਂਗੂ ਵੀ ਇੱਥੇ ਜੋ ਅਰੁਣਾਚਲ ਪ੍ਰਦੇਸ਼, ਹਰਿਆਣਾ, ਹਿਮਾਚਲ, ਰਾਜਸਥਾਨ, ਜੰਮੂ ਕਸ਼ਮੀਰ ਦੇ ਵਾਂਗੂ ਕਿ ਬਾਹਰਲੀ ਸਟੇਟ ਦਾ ਕੋਈ ਇਨਸਾਨ ਜ਼ਮੀਨ ਨਹੀਂ ਖਰੀਦੇਗਾ, ਪਰ ਉਹ ਗੱਲਾਂ ਹਵਾ 'ਚ ਹੀ ਰਹਿ ਗਈਆਂ। ਸਰਕਾਰਾਂ ਨੇ ਕੋਈ ਇਸ ਗੱਲ ਤੇ ਧਿਆਨ ਨਹੀਂ ਦਿੱਤਾ। ਅੱਜ ਉਸ ਮੈਂ ਉਸ ਫਲਸਫੇ ਨੂੰ ਦੇਖਦਾ ਸੀ, ਸ਼ਾਇਦ ਤੁਸੀਂ ਵੀ ਸਾਰੇ ਅੱਜ ਕੱਲ੍ਹ ਅਖਬਾਰਾਂ ਖਬਰਾਂ ਨਾਲ ਜੁੜੇ ਹੋਏ ਹੋ। ਕੱਲ੍ਹ ਦੀ ਹੀ ਗੱਲ ਆ ਕਿ ਪਰਸੋਂ ਪੰਗ ਪਿੰਡ ਤਰਨਤਾਰਨ ਦੇ ਨੇੜੇ ਦੋ ਸਕੇ ਭਰਾ ਟੀਕੇ ਲਾ ਕੇ ਮੁੱਕ ਗਏ, ਨਸ਼ੇ ਨਾਲ ਉਹਨਾਂ ਦੀ ਮੌਤ ਹੋਈ। ਪਰਿਵਾਰ ਅਪੀਲ ਕਰਿਆ ਸੀ, ਪਰ ਪ੍ਰਸ਼ਾਸਨ ਨੇ ਇਹ ਗੱਲ ਕਹਿ ਕੇ ਝਾੜ ਦਿੱਤਾ ਜੀ ਇਹ ਦੇ ਕੁਛ ਵੱਡੇ ਵੱਡੇ ਸਮਗਲਰ, ਨਸ਼ਾ ਤਸਕਰ ਤੇ ਨਸ਼ਾ ਵੇਚਦੇ ਆ। ਤੇ ਡਿਪਟੀ ਦਾ ਬਿਆਨ ਬਹੁਤ ਨਿੰਦਣਯੋਗ ਸੀ। ਉਹਦਾ ਬਿਆਨ ਸੀ ਕਿ ਨਹੀਂ ਜੀ, ਨਸ਼ਾ ਤਸਕਰ ਤਾਂ ਅਸੀਂ ਰੋਕ ਦਿੱਤੇ ਆ, ਉਹ ਤਾਂ ਅਸੀਂ ਪਿੰਡਾਂ। ਜੇ ਐਡਾ ਵੱਡਾ ਲੋਕਤੰਤਰ ਹੋਵੇ, ਇੰਨਾ ਪ੍ਰਸ਼ਾਸਨ ਹੋਵੇ, ਇੰਨੀਆਂ ਏਜੰਸੀਆਂ ਹੋਣ ਤੇ ਉਹਦੇ ਵਿੱਚ ਇੱਕ ਵੱਡੇ ਡੀਐਸਪੀ ਦਾ ਬਿਆਨ ਇਹ ਹੋਵੇ ਕਿ ਕੋਈ ਨਵਾਂ ਨਸ਼ਾ ਤਸਕਰ ਹੋਊਗਾ, ਸਾਨੂੰ ਇਸ ਦਾ ਪਤਾ ਨਹੀਂ। ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਕੁਛ ਖਬਰਾਂ ਤੁਸੀਂ ਮੀਡੀਆ ਰਾਹੀਂ ਦੇਖੀਆਂ ਹੋਣੀਆਂ ਕਿ ਕੋਈ ਪ੍ਰਵਾਸੀ ਆ ਕੇ ਇੱਕ ਲੁਧਿਆਣੇ ਵਿੱਚ ਛੋਟੀ ਬੱਚੀ ਨੂੰ ਇੱਕ ਬਾਲਟੀ 'ਚ ਬੰਦ ਕਰਕੇ ਰੰਗ ਵਾਲੀ 'ਚ ਲੈ ਕੇ ਗਏ, ਉਹਨਾਂ ਕਤਲ ਕੀਤਾ। ਹੁਸ਼ਿਆਰਪੁਰ ਦੀਆਂ ਨੇ ਦੁਸ਼ਕਰਮ ਕੀਤਾ, ਉਹ ਮਾਰ ਦਿੱਤਾ। ਲੁਧਿਆਣੇ ਵਿੱਚ ਦੋ ਬੱਚਿਆਂ ਨੂੰ ਪਕੜਿਆ। ਉਹ ਲੜਕੇ ਦੇ ਅੱਜ ਕੱਲ੍ਹ ਪ੍ਰਵਾਸੀ ਵੀ ਚੂੜਾ ਕਰ ਦਿੰਦੇ ਛੋਟੇ ਬੱਚਿਆਂ ਦੇ, ਕਿ ਕੋਈ ਰਾਹ ਜਾਂਦਾ ਕੋਈ ਇਹਨਾਂ ਨੂੰ ਸਿੱਖਾਂ ਦੇ ਬੱਚੇ ਸਮਝ ਕੇ ਕੁਛ। ਉਹ ਉਹਨੂੰ ਦੇਖ ਕੇ ਜਦੋਂ ਉਹ ਬੱਚਿਆਂ ਨੂੰ ਕੁਛ ਬੰਦੇ ਚੱਕ ਕੇ ਲੈ ਗਏ, ਜਦੋਂ ਉਹਨਾਂ ਦੀ ਬੋਲੀ ਸੁਣੀ, ਉਹਨਾਂ ਨੂੰ ਪਤਾ ਲੱਗਾ ਉਹ ਮਖੂ ਦੇ ਨੇੜੇ ਇੱਕ ਮਾਰ।
ਕਾਫੀ ਲੇਟ ਹੋ ਗਏ ਆ। ਉਹਦਾ ਕਾਰਨ ਇਹ ਸੀ ਵੀ ਜਿੱਦਣ ਦੇ ਪੰਜਾਬ ਵਿੱਚ ਹੜ੍ਹ ਆਏ ਆ, ਸਾਡੀ ਜਿਹੜੀ ਸੂਬਾ ਟੀਮ ਆ, ਇਹ ਲਗਾਤਾਰ ਹੀ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਜਿੱਥੇ ਵੀ ਕੋਈ ਲੋੜ ਆ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆਏ ਆ। ਜਿੱਥੇ ਕੋਈ ਆਪਣੇ ਕਰਨ ਵਾਲੀਆਂ ਲੋੜਾਂ ਸੀ ਅਸੀਂ ਉਹ ਪੂਰੀਆਂ ਕੀਤੀਆਂ। ਰਾਤ ਵੀ ਸੂਬਾ ਪ੍ਰਧਾਨ ਸਾਡੇ ਢਾਈ ਵਜੇ ਘਰ ਪਹੁੰਚੇ। ਪਰ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਡਕੌਂਦਾ ਸਾਡੇ ਪਹਿਲੇ ਸੂਬਾ ਪ੍ਰਧਾਨ ਹੋਇਆ ਬਲਕਾਰ ਸਿੰਘ ਡਕੌਂਦਾ, ਉਹਨਾਂ ਤੇ ਉਹਨਾਂ ਦੀ ਧਰਮ ਪਤਨੀ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀਗੀ। ਉਹ ਤੋਂ ਹੀ ਉਹ ਨਾਂ ਆ ਜਿਹੜਾ ਪਿੰਡ ਦਾ ਨਾਂ ਡਕੌਂਦਾ ਸਾਡੀ ਜਥੇਬੰਦੀ ਦਾ ਨਾਂ ਬਣ ਗਿਆ। ਤੇ ਜਥੇਬੰਦੀ ਦੀਆਂ ਕਿੰਨੀਆਂ ਕੁ ਪ੍ਰਾਪਤੀਆਂ ਵਾ, ਜੇ ਮੈਂ ਇਕੱਲੇ ਹੀ ਗਿਣਾਉਣ ਲੱਗਾ ਤਾਂ ਘੰਟੇ ਲੱਗ ਜਾਣਗੇ, ਪਰ ਸਾਡੇ ਜਿਹੜੇ ਬੁਲਾਰੇ ਸਾਡੀ ਸੂਬਾ ਕਮੇਟੀ ਆ, ਉਹ ਆਪੋ ਆਪਣੇ ਜ਼ਿਲ੍ਹੇ ਦੇ ਜਿੰਨੇ ਵੀ
ਇਹ ਟੀਮ ਦੇ ਜਿਹੜਾ ਪ੍ਰਧਾਨ ਜੀ ਆ, ਉਹ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਗੇ ਕਿ ਅਸੀਂ ਆਪਦੇ ਪੂਰੇ ਤਨ ਮਨ ਦੇ ਨਾਲ ਜਿਹੜੀ ਹੈਗੀ ਆ ਇਸ ਜਥੇਬੰਦੀ ਦੇ ਵਿੱਚ ਕੰਮ ਕਰਾਂਗੇ ਤੇ ਤੁਹਾਡੇ ਜਿਹੜੇ ਮੰਗਾਂ ਮਸਲੇ ਆ ਉਹਨਾਂ ਨੂੰ ਹੱਲ ਕਰਾਂਗੇ।
ਬੂਟਾ ਸਿੰਘ ਬੁਰਜਗਿੱਲ ਜੀ ਤੇ ਉਹਨਾਂ ਦੀ ਟੀਮ ਤੇ ਮੀਡੀਆ ਵਾਲੇ ਵੀਰ ਤੇ ਸਾਰੇ ਸਾਡੇ ਇਲਾਕੇ ਦੇ ਵੱਖ-ਵੱਖ ਪਿੰਡਾਂ ਤੋਂ ਆਈ ਹੋਈ ਕਿਸਾਨ ਆਗੂ, ਕਿਸਾਨ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰੋ ਤੁਹਾਨੂੰ ਸਾਰਿਆਂ ਨੂੰ ਤੇ ਪ੍ਰਧਾਨ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਵੀ ਸਾਡੀ ਟੀਮ ਆ, ਇੱਕ ਇਮਾਨਦਾਰੀ ਦੇ ਨਾਲ ਤੇ ਤੁਹਾਡੀ ਸਲਾਹ ਦੇ ਨਾਲ ਚੱਲੂਗੀ। ਜਿਹੜਾ ਵੀ ਫੈਸਲਾ ਹੋਊਗਾ ਬੜੇ ਤਰੀਕੇ ਦੇ ਨਾਲ ਲਿਆ ਜਾਊਗਾ। ਜਿਹੜਾ ਮਸਲਾ ਹੋਊਗਾ ਸੱਚਾ ਸੁੱਚਾ ਮਸਲਾ, ਤੁਹਾਨੂੰ ਇਨਸਾਫ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਦਵਾ ਕੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਪਣੀ ਜ਼ਿਲ੍ਹਾ ਇਕਾਈ ਚੁਣੀ ਆ, ਕਿਉਂਕਿ ਸਾਡੇ ਜਿਹੜੇ ਤਜਰਬੇ ਆ, ਜਦੋਂ ਕੋਈ ਇਕਾਈ ਬਣ ਜੇ, ਜਿਹੜੀਆਂ ਰਵਾਇਤੀ ਪਾਰਟੀਆਂ ਦੇ ਮਗਰ ਆਪਾਂ ਤੁਰੇ ਜਾਂਦੇ ਆ, ਅਸੀਂ ਨਾ ਵੋਟ ਪਾਉਂਦੇ ਆ ਨਾ ਕਿਸੇ ਦੇ ਡਰਨਾ ਪਊਗਾ। ਬਾਕੀ ਜੇ ਤੁਹਾਡਾ ਨਹੀਂ ਸਰਦਾ ਤੁਹਾਡੀ ਮਰਜ਼ੀ ਆ, ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਉਹ ਪਾਰਟੀ ਮਗਰ ਲੱਗ ਜਾਓ, ਉਹ ਮਗਰ ਲੱਗ ਜਾਓ। ਹੁਣ ਸਾਡੀ ਪੰਜਾਬ ਦੀ ਪੂਰੀ ਟੀਮ ਆਈ ਆ, ਕਿਉਂਕਿ ਸਮਾਂ ਬਹੁਤ ਹੋ ਗਿਆ। ਉਹਨਾਂ ਦੇ ਵਿੱਚ ਰਾਜਵੀਰ ਕਢਾਣੀ ਸੂਬਾ।
ਸਾਰੇ ਬਲਾਕ ਮਾਲਪੁਰ ਦੇ ਵਿੱਚ, ਗੋਬਿੰਦਪੁਰ ਦੇ ਪਿੰਡ ਦੇ ਵਿੱਚ ਜ਼ਿਲ੍ਹਾ ਕਮੇਟੀ ਮੈਂਬਰ ਚੁਣੇ ਗਏ ਹਾਂ। ਅਸੀਂ ਪ੍ਰਣ ਕਰਦੇ ਹਾਂ ਕਿ ਜੋ ਜਥੇਬੰਦੀ ਦਾ ਸੰਵਿਧਾਨ ਦੇ ਮੁਤਾਬਕ ਅਸੀਂ ਚੱਲਾਂਗੇ ਅਤੇ ਸਹੁੰ ਖਾਂਦੇ ਹਾਂ ਕਿ ਕਿਸੇ ਵੀ ਸਿਆਸੀ ਪਾਰਟੀ ਨਾਲ ਸੰਬੰਧ ਨਹੀਂ ਰੱਖਾਂਗੇ, ਸਿਰਫ ਸਿਰਫ ਤੇ ਸਿਰਫ ਕਿਸਾਨੀ ਦੀ ਸੇਵਾ ਲਈ ਹਾਜ਼ਰ ਹੋਵਾਂਗੇ। ਤੇ ਸਹੁੰ ਜਥੇਬੰਦੀ ਵੱਲੋਂ ਜੋ ਚੁੱਕੀ ਜਾਂਦੀ ਹੈ, ਔਰ ਤੁਹਾਡਾ ਫਰਜ਼ ਹੈ ਜੋ ਸਹੁੰ ਚੁੱਕਣ ਵਾਸਤੇ। ਇਹ ਸਮਝ ਲਓ ਵੀ ਇਹ ਲੋਕਾਂ ਦੇ ਇਕੱਠ ਦੇ ਵਿੱਚ, ਤੇ ਕਹਿੰਦੇ ਨੇ ਪੀਪਲਜ਼ ਵਾਇਸ ਗੋਡਸ ਵਾਇਸ, ਲੋਕਾਂ ਦੀ ਆਵਾਜ਼ ਰੱਬ ਦੀ ਆਵਾਜ਼।